ਹਾਂਜੀ ਵੀਰ, ਅੱਜ ਚੱਲਦੇ ਜੀ ਆਪਾਂ ਨਾਨਕਸਰ ਬਰਸੀ ਤੇ। ਆ ਮੋਟਰ ਜਾਂਦੇ ਵੀਰੇ ਆਪਾਂ। ਆ ਵੀਰ ਆ ਬਾਈ ਆ ਰਹੇ, ਦੇਖੋ ਤੁਸੀਂ, ਠੀਕ ਆ ਨਾ। ਗਾਹਾਂ ਆਉਂਦਾ ਮੀਂਹ ਪੈਣ ਲੱਗ ਗਿਆ ਵੀਰੇ ਗਾਹਾਂ। ਦੇਖੋ ਤੇ ਘਾਟ ਦੇਖੋ, ਬੱਸਾਂ ਬੱਸਾਂ ਖੜੀਆਂ, ਠੀਕ ਆ ਨਾ। ਦੇਖੋ ਤੁਸੀਂ ਕਿੰਨੀ ਟ੍ਰੈਫਿਕ ਆ ਨੇ, ਬੱਸਾਂ ਹੀ ਬੱਸਾਂ ਖੜੀਆਂ ਵੀਰੇ। ਦੇਖੋ ਯਾਰ, ਆ ਲੋ ਜੀ ਨਾਨਕਸਰ। ਨਾਨਕਸਰ ਵਿੱਚ ਅੰਦਰ ਐਂਟਰ ਹੋ ਗਏ, ਨਾਨਕਸਰ ਅੰਦਰ ਸਰੋਵਰ 'ਚ ਕਰਮ ਕਰਨ ਲੱਗੇ ਵੀਰੇ ਆਪਾਂ ਹੁਣ। ਦੇਖੋ ਵੀਰੇ।
ਆਪਣੀ ਸਿਫਤ ਦੇਹੁ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ।
ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾ।
ਸਾਡੇ ਪੁਲਿਸ ਵਾਲੇ ਵੀਰਾਂ ਵੱਲੋਂ ਕਿ ਆਪਣੇ ਮੋਬਾਈਲ ਔਰ ਪਰਸ ਔਰ ਗਹਿਣੇ ਦਾ ਧਿਆਨ ਜ਼ਰੂਰ ਰੱਖੋ। ਦੁਬਾਰਾ ਫਿਰ ਬੇਨਤੀ ਹੈ, ਆਪਣੇ ਮੋਬਾਈਲ ਔਰ ਪਰਸਾਂ ਦਾ ਖਾਸ ਕਰਕੇ ਧਿਆਨ ਰੱਖੋ। ਸੋ ਨਗਰ ਕੀਰਤਨ ਦੀ
ਸਤਿ ਸ਼੍ਰੀ ਅਕਾਲ ਮਾਰ ਦਿਓ। ਸਹੀ ਆ।
ਖਾਲੀ ਹੋ ਗਿਆ ਜਮਾ, ਖੋਲਤੀ ਜਮਾ, ਖਾਲੀ ਕਰਤਾ ਹੁਣ ਪਹੁੰਚ ਗਿਆ ਜਿਹੜੇ ਖਾਲੀ ਹੋ ਗਿਆ।
ਉਹ ਲੰਘ ਲੈ। ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਤੁਹਾਡੀ ਜੈ ਜੈਕਾਰ। ਬਾਬਾ ਨੰਦ ਸਿੰਘ ਜੀ ਤੁਹਾਡੀ ਜੈ ਹੋਵੇ, ਬਾਬਾ ਨੰਦ ਸਿੰਘ ਜੀ ਤੁਹਾਡੀ ਜੈ ਹੋਵੇ। ਸਭ ਦੇਵਤੇ ਸਭ ਦੇਵਤੇ ਫੁੱਲ ਵਰਸਾਉਂਦੇ, ਜਸ ਤੇਰਾ ਗਾਉਂਦੇ। ਬਾਬਾ ਨੰਦ ਸਿੰਘ ਜੀ ਤੁਹਾਡੀ ਜੈ ਹੋਵੇ, ਬਾਬਾ ਨੰਦ ਸਿੰਘ ਜੀ ਤੁਹਾਡੀ ਜੈ ਹੋਵੇ।
ਸਾਰੇ ਸਾਈਡ ਤੇ ਕਰੋ। ਸੇਵਾਦਾਰਾਂ ਨੂੰ ਬੇਨਤੀ ਹੈ, ਕੇਵਲ ਕੇਵਲ ਸੇਵਾਦਾਰ ਹੀ ਰਹਿਣ, ਜੋੜਿਆਂ ਵਾਲੇ ਸਿੰਘ ਰਹਿਣ, ਬਾਕੀ ਸਾਰੇ ਸਾਈਡ ਤੇ ਹੋ ਜਾਓ। ਪਿੱਛੇ ਹੋ ਜਾਓ ਜੀ, ਪਿੱਛੇ। ਪੌੜੀਆਂ ਤੇ ਕੇਵਲ ਸੇਵਾਦਾਰ ਹੀ ਰਹਿਣ। ਆਰਾਮ ਨਾਲ, ਆਰਾਮ ਨਾਲ। ਰੁਕ ਜਾਓ ਜੀ, ਰੁਕ ਜਾਓ, ਰੁਕ ਜਾਓ। ਥੋੜ੍ਹਾ ਜਿਹਾ ਤਾਂ ਚੱਕੋ ਜੀ।
ਬੋਲੇ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰਸਿੰਘੇ ਵਾਲੇ ਸਿੰਘ ਦਾ ਭਾਈ ਕਿਸੇ ਦੇ ਮੋਬਾਈਲ ਡਿੱਗ ਪਿਆ ਹੈ, ਸੋ ਬੇਨਤੀ ਹੈ, ਨਰ ਸਿੰਘਾਂ ਦੀ ਵੱਡੀ ਸੇਵਾ ਗੁਰੂ ਗ੍ਰੰਥ ਸਾਹਿਬ ਨਾਲ ਕਰ ਰਹੇ ਸਨ। ਸੋ ਬੇਨਤੀ ਹੈ, ਜਿਨ੍ਹਾਂ ਨੂੰ ਮੋਬਾਈਲ ਮਿਲਦਾ ਹੈ, ਉਹ ਸਟੇਜ ਤੇ ਪਹੁੰਚਾਉਣ ਦੀ ਕਿਰਪਾਲਤਾ ਕਰੋ।
ਆਰਾਮ ਨਾਲ, ਆਰਾਮ ਨਾਲ। ਵੀਰੇ, ਥੋੜਾ ਜਿਹਾ ਤਾਂ ਚੱਕੋ। ਹੌਲੀ ਹੌਲੀ ਆਰਾਮ। ਧੱਕਾ ਨਾ ਮਾਰੋ, ਆਹ ਰੱਸਾ ਥੱਲੇ ਨੱਪ ਲਓ। ਧੱਕਾ ਨਾ ਮਾਰੋ, ਸੰਗਤ ਨੂੰ ਬੇਨਤੀ ਆ ਕਿ ਧੱਕਾ ਨਾ ਮਾਰੋ। ਆਪਾਂ ਸਤਿਗੁਰਾਂ ਦਾ ਸਤਿਕਾਰ ਬਰਕਰਾਰ ਰੱਖਣਾ ਹੈ। ਇਹ ਮਹਾਂਪੁਰਖਾਂ ਵੱਲੋਂ ਦੂਜੀ ਬੇਨਤੀ ਹੈ।